25/1/2010, 5:45 ਮਿੰਟ ਸ਼ਾਮ ਦੀ ਕੁੰਡਲੀ ਹੈ। ਇਹਦੇ ਵਿੱਚ 4 ਨੰਬਰ ਲਗਨ ਦੀ ਕੁੰਡਲੀ ਦੇ ਅੰਦਰ ਪਹਿਲਾ ਹਾਊਸ ਤੁਸੀਂ ਦੇਖ ਰਹੇ ਹੋ, ਪਹਿਲਾ ਹਾਊਸ, ਫਸਟ ਹਾਊਸ ਦੇ ਉੱਤੇ 4 ਲਿਖਿਆ ਹੈ, ਕਰਕ ਲਗਨ ਦੀ ਕੁੰਡਲੀ ਹੈ ਤੇ ਮੰਗਲ ਉੱਥੇ ਨੀਚ ਦਾ ਹੈ। ਤੇ ਅਗੇਨ 8 ਨੰਬਰ ਜਿਹੜਾ ਆਂਦਾ ਹੈ, ਫਿਫਥ ਹਾਊਸ ਆਂਦਾ ਹੈ, ਜਿਹੜਾ ਇਨਸਾਨ ਦੀ ਸੋਚਣ ਸ਼ਕਤੀ ਦਾ ਹਾਊਸ ਹੈ। ਪੰਚਮ ਭਾਵ ਸਿੱਖਿਆ ਦਾ, ਸੋਚਣ ਦਾ, ਉਹਦਾ ਸਵਾਮੀ ਲਗਨ 'ਚ ਜਾ ਕੇ ਨੀਚ ਦਾ ਹੋ ਗਿਆ ਤੇ ਚੰਦਰਮਾ ਉੱਚ ਦਾ ਹੈ, ਜਿਹੜਾ 11ਵੇਂ ਘਰ 'ਚ ਹੈ, ਉਹਦੀ ਵੀ ਨੀਚ ਦ੍ਰਿਸ਼ਟੀ ਪੰਚਮ ਭਾਵ 'ਚ ਆ ਗਈ। ਇਦਾਂ ਦਾ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਵਧੀਆ ਨਹੀਂ ਕਰ ਸਕਦਾ। ਕੁੱਲ ਮਿਲਾ ਕੇ ਅੱਜ ਦੇ ਟਾਈਮ 'ਚ ਕਹਿੰਦੇ ਆ ਬਈ ਬੱਚੇ ਫੇਲ ਨਹੀਂ ਹੁੰਦੇ, ਪ੍ਰਾਈਵੇਟ ਸਕੂਲਾਂ ਦਾ ਪ੍ਰੈਸ਼ਰ ਤੇ ਜਿਹੜਾ ਐਜੂਕੇਸ਼ਨ ਦਾ ਸਿਸਟਮ ਹੋ ਗਿਆ, ਅਦਰਵਾਈਜ਼ ਇਹ ਬੱਚਾ ਇੱਕ ਵਾਰੀ 'ਚ 10ਵੀਂ ਵੀ ਨਹੀਂ ਪਾਸ ਕਰ ਸਕਦਾ ਸੀ। ਇਹਦੇ ਪਲੈਨਟ ਦੀ ਪੋਜੀਸ਼ਨ ਇੰਨੀ ਜ਼ਿਆਦਾ ਖਰਾਬ ਸੀ, ਬਟ ਉਸੇ ਖਰਾਬ ਸੀ ਕਿ ਪਾਸ ਹੋਣਾ ਤਾਂ ਫਿਰ ਕੋਈ ਬਹੁਤ ਮਾਇਨੇ ਨਹੀਂ ਦਿਖਾਉਂਦਾ ਸੀਗਾ। 50 55 ਦੇ ਪਰਸੈਂਟੇਜ ਨਾਲ ਬੱਚਾ ਪਾਸ ਹੋ ਗਿਆ, ਬਟ ਮਾਂ ਪਿਓ ਨੂੰ ਤਾਂ ਬੱਚੇ ਦੀ ਕੈਰੀਅਰ ਦੀ ਚਿੰਤਾ ਐਜ਼ it is ਰਹੇਗੀ ਨਾ। ਇਸ ਬੱਚੇ ਦੇ ਚਾਰਟ ਵਿੱਚ ਜੁਪੀਟਰ, ਜਿਹੜਾ ਕਿ 9th house ਦਾ ਲਾਰਡ ਵੀ ਹੈ ਤੇ 8th house ਦਾ ਲਾਰਡ ਵੀ ਹੈ, ਇਹ 8th 'ਚ ਜਾ ਕੇ ਬੈਠਾ ਹੋਇਆ ਹੈ, ਜਿਹਦੀ ਪੰਜਵੀਂ ਦ੍ਰਿਸ਼ਟੀ 12ਵੇਂ ਘਰ ਦੇ ਉੱਤੇ ਹੈ। ਬੁੱਧ ਛਠੇ ਘਰ 'ਚ ਬੈਠ ਕੇ 12ਵੇਂ ਘਰ ਨੂੰ ਦੇਖਦਾ ਹੈ। It's represent ਕਿ ਇਹਦਾ 12ਵਾਂ ਘਰ ਬਹੁਤ ਜ਼ਿਆਦਾ ਐਕਟਿਵ ਹੈ, 12ਵਾਂ ਘਰ ਬਹੁਤ ਜ਼ਿਆਦਾ ਵਧੀਆ ਹੈ। ਜੁਪੀਟਰ ਦੀ ਦ੍ਰਿਸ਼ਟੀ ਦੂਸਰੇ ਘਰ 'ਚ ਹੈ, ਬੱਚਾ ਬਹੁਤ ਵਧੀਆ ਸੇਵਿੰਗ ਕਰੇਗਾ, ਸੱਚੀ ਸੁੱਚੀ ਮਾਇਆ ਅਰਜਿਤ ਕਰੇਗਾ ਤੇ ਇਹਦੀ ਸਾਰਾ ਸੋਰਸ ਆਫ ਇਨਕਮ ਧਰਮ ਦੇ ਨਾਲ, ਭਾਗੇ ਦੇ ਨਾਲ ਤੇ ਵਿਦੇਸ਼ ਦੇ ਨਾਲ ਹੋਏਗਾ।